ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਆ ਵੀ ਸਾਰੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾਵੋ ਆਪਾਂ ਜਾਣਕਾਰੀ ਤੁਹਾਨੂੰ ਦਵਾਂਗੇ ਵੀ ਝੋਨਾ ਲੱਗਣ ਤੋਂ ਬਾਅਦ ਕਿੰਨੇ ਦਿਨ ਬਾਅਦ ਜਿਹੜਾ ਝੋਨੇ ਵਿੱਚੋਂ ਪਾਣੀ ਸੁਕਾ ਦੇਣਾ ਚਾਹੀਦਾ, ਕਿੰਨੇ ਦਿਨ ਆਪਾਂ ਨੂੰ ਖੇਤ ਦੇ ਵਿੱਚ ਪਾਣੀ ਖੜਾ ਰੱਖਣਾ ਚਾਹੀਦਾ ਏ। ਸਾਰੀ ਆਪਾਂ ਤੁਹਾਨੂੰ ਅੱਜ ਜਿਹੜੀ ਜਾਣਕਾਰੀ ਹੈ ਕਿਸਾਨ ਭਰਾਵੋ, ਉਹ ਝੋਨੇ ਦੇ ਪਾਣੀ ਦੇ ਸੰਬੰਧਿਤ ਆਪਾਂ ਝੋਨਾ ਲਾਉਣ ਤੋਂ ਲੈ ਕੇ ਨਸਾਰੇ ਤੱਕ ਆਪਾਂ ਤੁਹਾਨੂੰ ਜਿਹੜਾ ਪਾਣੀ ਦਾ ਸਹੀ ਪ੍ਰਬੰਧ ਤੁਹਾਨੂੰ ਦੱਸਾਂਗੇ। ਕਿਉਂਕਿ ਝੋਨੇ ਦੇ ਵਿੱਚ ਜਿਹੜਾ ਪਾਣੀ ਦਾ ਉਹ ਵੀ ਸਭ ਤੋਂ ਵੱਡਾ ਜਿਹੜਾ ਰੋਲ ਹੈ, ਕਿਉਂਕਿ ਜੇ ਆਪਾਂ ਗਲਤ ਤਰੀਕੇ ਦੇ ਨਾਲ ਪਾਣੀ ਲਾਵਾਂਗੇ ਤਾਂ ਆਪਣਾ ਜਿਹੜਾ 3 ਤੋਂ 4 ਕੁਇੰਟਲ ਝਾੜ ਝੋਨੇ ਦਾ ਘਟ ਸਕਦਾ ਹੈ। ਹੁਣ ਕਿਸਾਨ ਭਰਾਵੋ ਗੱਲ ਕਰਦੇ ਹੈ, ਆਪਣੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਵੀਰ ਭਰਾਵਾਂ ਨੇ ਨਹੀਂ ਕੀਤਾ। ਹੁਣ ਤੁਹਾਡੀ ਕਿਸਾਨ ਭਰਾਵੋ ਕੋਈ ਵੀ ਵੈਰਾਈਟੀ ਹੈ, 26 ਹੈ, 22 ਹੈ, ਸੁਪਰੀਮ 110 ਹੈ, 31 ਹੈ, ਕੋਈ ਵੀ ਵੈਰਾਈਟੀ ਹੈ ਜੋ ਉਹ ਹੈਗੀ ਬਾਸਮਤੀ। ਕਿਸਾਨ ਭਰਾਵੋ ਝੋਨੇ ਦੇ ਵਿੱਚ ਜਿਹੜਾ ਪਾਣੀ ਆਪਾਂ ਕੱਦੂ ਕਰਨ ਤੋਂ ਬਾਅਦ ਜਿਹੜਾ ਕਿਸਾਨ ਭਰਾਵੋ ਖੜਾ ਰੱਖਣਾ ਏ, ਉਹ ਕਿਸਾਨ ਭਰਾਵੋ ਜ਼ਰੂਰਤ ਆਪਾਂ ਨੂੰ 25 ਕੁ ਦਿਨ ਆਮ ਮੰਨ ਕੇ ਚੱਲੋ। ਜੇ ਤੁਹਾਡੀ ਜ਼ਮੀਨ ਡਾਕਰ ਹੈ, ਤੁਹਾਡੇ ਇੱਕ ਵਾਰ ਪਾਣੀ ਸੁੱਕਣ ਤੋਂ ਬਾਅਦ ਪਾਣੀ ਜ਼ਮੀਨ ਦੇ ਵਿੱਚ ਨਹੀਂ ਖੜਦਾ, ਤਾਂ 25 ਤੋਂ 28 ਦਿਨ ਜਿਹੜਾ ਝੋਨੇ ਦੇ ਵਿੱਚ ਪਤਲਾ ਪਤਲਾ ਪਾਣੀ ਜਿਹੜਾ ਖੜਨਾ ਚਾਹੀਦਾ ਸਿਰਫ। ਤੇ ਜਦੋਂ ਤੁਹਾਡੀ ਜਿਹੜੀ ਝੋਨਾ ਏ 28 30 ਦਿਨਾਂ ਦਾ ਹੋ ਗਿਆ ਕਿਸਾਨ ਭਰਾਵੋ, ਉਦੋਂ ਜਿਹੜਾ ਤੁਹਾਨੂੰ ਪਾਣੀ ਬਿਲਕੁਲ ਸੁਕਾ ਦੇਣਾ ਚਾਹੀਦਾ। ਮਤਲਬ ਪਾਣੀ ਜਿਹੜਾ ਪੁਰਾਣਾ ਪਾਣੀ ਆ ਉਹ ਖੇਤ ਦੇ ਵਿੱਚੋਂ ਬਿਲਕੁਲ ਖਤਮ ਕਰ ਦਿਓ। ਤੇ ਜਦੋਂ ਸਾਰੇ ਖੇਤ ਦੇ ਵਿੱਚੋਂ ਪੁਰਾਣਾ ਪਾਣੀ ਖਤਮ ਹੋ ਗਿਆ, ਫਿਰ ਨਵਾਂ ਪਾਣੀ ਭਰ ਸਕਦੇ ਆ। ਹੁਣ ਆਪਣਾ ਤੁਸੀਂ ਝੋਨਾ ਦੇਖ ਰਹੇ ਹੋ PR 131 ਹੈ, ਅੱਜ 35 ਦਿਨ ਦਾ ਹੋ ਗਿਆ। ਤੇ ਆਪਾਂ ਇਹਦਾ ਜਿਹੜਾ ਪਾਣੀ ਹੈ ਕਿਸਾਨ ਭਰਾਵੋ, ਤੀਜੇ ਯੂਰੀਏ ਤੋਂ ਪਹਿਲਾਂ ਆਪਾਂ ਜਿੱਦਣ ਇਹ ਪੂਰੇ 28 ਦਿਨਾਂ ਦਾ ਹੋ ਗਿਆ ਸੀ, ਆਪਾਂ ਪਾਣੀ ਬੰਦ ਕਰਤਾ ਸੀ। ਤੇ ਅੱਜ ਆਪਾਂ 19 ਤਰੀਕ ਨੂੰ ਪਾਣੀ ਇਹਦੇ ਵਿੱਚ ਪਾਇਆ ਸੀ ਤੇ ਅੱਜ 27 ਤਰੀਕ ਨੂੰ ਆਪਾਂ ਦੁਬਾਰਾ ਪੂਰਾ ਇਹਨੂੰ ਸੁਕਾ ਕੇ ਇਹਦੇ ਵਿੱਚ ਪਾਣੀ ਅੱਜ ਛੱਡਿਆ। ਤੇ ਹੁਣ ਵੀ ਆਪਾਂ ਪਤਲਾ ਪਤਲਾ ਪਾਣੀ ਦੇਤਾ। ਹੁਣ ਆਪਾਂ ਪਾਣੀ ਇਹਨੂੰ ਕਿਸਾਨ ਭਰਾਵੋ ਦੇਣਾ ਜ਼ਮੀਨ ਦੇ ਹਿਸਾਬ ਦੇ ਨਾਲ ਤੁਸੀਂ ਦੇ ਸਕਦੇ ਹੋ। ਜਦੋਂ ਆ ਪਾਣੀ ਸੁੱਕ ਗਿਆ ਬਿਲਕੁਲ, ਇੱਕ ਦਿਨ ਦੀ ਧੁੱਪ ਲਵਾ ਕੇ ਦੂਏ ਦਿਨ ਆਪਾਂ ਇਹਨੂੰ ਪਤਲਾ ਪਤਲਾ ਫੇਰ ਪਾਣੀ ਦੇ ਦੇਣਾ। ਇਸ ਕਰਕੇ ਕਿਉਂਕਿ ਜੇ ਤੁਸੀਂ ਲੰਬੇ ਸਮੇਂ ਲਈ 40 ਦਿਨ ਤੱਕ, 45 ਦਿਨ ਤੱਕ ਝੋਨੇ ਦੇ ਵਿੱਚ ਪਾਣੀ ਖੜਾ ਰੱਖੋਗੇ, ਤੇ ਇੱਕ ਤਾਂ ਤੁਹਾਡਾ ਜਦੋਂ ਤੁਸੀਂ ਪਾਣੀ ਸੁਕਾਓਗੇ ਤੁਹਾਡਾ ਜਿਹੜਾ ਝੋਨਾ ਹੈ ਚੱਲੂਗਾ ਬਹੁਤ, ਰੰਗ ਰੂਪ ਉਹਦੇ ਟਿਲਰਿੰਗ ਵੀ ਬਹੁਤ ਵਧੀਆ ਹੋਊਗੀ ਜੇ ਤੁਸੀਂ ਇੱਕ ਵਾਰ ਉਹਨੂੰ ਹਵਾ ਲਵਾ ਕੇ ਪਾਣੀ ਲਗਾਓਗੇ।
ਤੇ ਪਾਣੀ ਆਪਾਂ 25 ਤੋਂ 28 ਦਿਨ ਖੜ੍ਹਾ ਰੱਖਣਾ ਹੈ, ਫੇਰ ਜਿਹੜਾ ਪਾਣੀ ਆਪਾਂ ਸੁਕਾ ਸੁਕਾ ਕੇ ਲਾਉਣਾ ਸ਼ੁਰੂ ਕਰ ਦੇਣਾ ਹੈ। ਮਤਲਬ ਖੇਤ ਦੇ ਵਿੱਚ ਅੱਜ ਪਾਣੀ ਲਾਤਾ, ਜਦੋਂ ਸੁੱਕ ਗਿਆ ਦੁਬਾਰੇ ਫੇਰ ਲਾ ਦਿਓ। ਤੇ ਇੱਕ ਜਿਹੜੀ ਆਪਾਂ ਧੁੱਪ ਲਵਾਉਣੀ ਹੁੰਦੀ ਹੈ ਪੂਰੀ ਐਨ ਵੀ ਧਰਤੀ ਨੂੰ ਐਨ ਚਿੱਟੀ ਮਾੜੀ ਜਿਹੀ ਕਰਨਾ ਹੁੰਦਾ ਆਪਾਂ, ਉਹ ਕਿਸਾਨ ਭਰਾ ਜਦ ਆਪਣਾ ਆਪਣਾ 50 ਕੁ ਦਿਨ ਦਾ ਝੋਨਾ ਹੋ ਗਿਆ, ਉਦੋਂ ਜਿਹੜੀ ਇੱਕ ਵਾਰ ਐਨ ਪੂਰਾ ਕੜਾਕੇ ਦੀ ਧੁੱਪ ਲਵਾ ਕੇ ਫਿਰ ਪਾਣੀ ਝੋਨੇ ਨੂੰ ਦਵੋ। ਕਿਉਂਕਿ ਐਵੇਂ ਕਰਨਾ ਫਾਇਦਾ ਕੀ ਹੋਊਗਾ, ਪਾਣੀ ਸੁਕਾ ਸੁਕਾ ਕੇ ਇੱਕ ਤਾਂ ਬਿਮਾਰੀ ਘੱਟ ਆਊਗੀ, ਝੋਨਾ ਗਰੋਥ ਵਧੀਆ ਕਰੂਗਾ ਤੇ ਪਾਣੀ ਦੀ ਵੀ ਬੱਚਤ ਹੈ ਤੇ ਫਾਇਦਾ ਆਪਣਾ ਵੱਧ ਹੈ, ਪਾਣੀ ਦੀ ਵੀ ਬੱਚਤ ਹੋਊਗੀ ਤੇ ਜਿਹੜਾ ਝਾੜ ਵੀ ਵਧੂਗਾ, ਗਰੋਥ ਵਧੀਆ ਹੋਊਗੀ, ਬਿਮਾਰੀਆਂ ਤੋਂ ਬਚਾਅ, ਜਿਹੜੀ ਅਨੇਕਾਂ ਪ੍ਰਕਾਰ ਦੀਆਂ ਬਿਮਾਰੀਆਂ ਉਹ ਤੋਂ ਆਪਣੇ ਝੋਨੇ ਦਾ ਬਹੁਤ ਬਚਾਅ ਹੋਵੇ। ਤੇ ਅਗਲੀ ਗੱਲ ਆਉਂਦੀ ਹੈ ਨਿਸਾਰੇ ਸਮੇਂ ਕਿਸਾਨ ਭਰਾਵੋ, ਜਦੋਂ ਤੁਹਾਡਾ ਝੋਨੇ ਨੇ ਨਿਸਾਰਾ ਸ਼ੁਰੂ ਕਰਤਾ ਉਦੋਂ, ਕਿਉਂਕਿ ਕਈ ਵਾਰ ਟੈਂਪਰੇਚਰ ਵੀ ਹਾਈ ਹੁੰਦਾ, ਉਦੋਂ ਤੁਸੀਂ ਝੋਨੇ ਦੇ ਵਿੱਚ ਪਤਲਾ ਪਤਲਾ 1-1 ਇੰਚ ਜਿਹੜਾ ਪਾਣੀ ਖੜ੍ਹਾ ਤੁਸੀਂ ਆਪਣੇ ਝੋਨੇ ਦੇ ਵਿੱਚ ਰੱਖਣਾ ਹੈ, ਸਿਰਫ 1-1 ਇੰਚ, ਬਹੁਤਾ ਭਰ ਕੇ ਪਾਣੀ ਨਹੀਂ, ਪਤਲਾ ਪਤਲਾ ਪਾਣੀ ਤੁਸੀਂ ਖੇਤ ਨੂੰ ਦੇਈ ਜਾਓ। ਤੇ ਇਹੀ ਕਿਸਾਨ ਭਰਾਵੋ ਜਿਹੜਾ ਪਾਣੀ ਦਾ ਪ੍ਰਬੰਧ ਹੈ ਝੋਨੇ ਦੇ ਵਿੱਚ। ਤੇ 25 ਤੋਂ 28 ਦਿਨ ਆਪਾਂ ਪਾਣੀ ਸਿਰਫ ਖੜ੍ਹਾ ਰੱਖਣਾ, ਉਹ ਤੋਂ ਬਾਅਦ ਆਪਾਂ ਪਾਣੀ ਨੂੰ ਸੁਕਾ ਸਕਦੇ। ਤੇ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।